ਸਤਿ ਸ਼੍ਰੀ ਅਕਾਲ ਜੀ। Prime Punjab ਤੋਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਿੰਡ ਹਰਸਾ ਵੇਲਾ ਦੀਆਂ। ਇਹ ਪਿੰਡ ਜੋ ਕਿ ਮਾਈਨਿੰਗ ਦੀ ਭੇਟ ਲਗਭਗ ਚੜ੍ਹ ਚੁੱਕਾ ਹੈ। ਕਿਤੇ ਨਾ ਕਿਤੇ ਮਾਈਨਿੰਗ ਦੇ ਵੱਲੋਂ ਇਸ ਪਿੰਡ ਨੂੰ ਆਪਣਾ ਨਿਸ਼ਾਨਾ ਜਿਹੜਾ ਹੈ ਉਹ ਬਣਾਇਆ ਗਿਆ ਸੀ ਤੇ ਜਿਹਦੇ ਚੱਲਦੇ ਹੁਣ ਇਹ ਪਿੰਡ ਨਕਸ਼ੇ ਤੋਂ ਗਾਇਬ ਹੋਣ ਦੀ ਕਗਾਰ ਤੇ ਪਹੁੰਚ ਚੁੱਕਾ ਹੈ। ਹੁਣ ਵੀਡੀਓ ਦਾ ਦੇਖਦੇ ਜਾਇਓ ਤੇ ਵੱਡੀ ਕਰਕੇ ਜੋ ਤਸਵੀਰ ਦਿਖਾਵਾਂਗੇ, ਤੁਹਾਨੂੰ ਅੱਖਾਂ ਦੇ ਵਿੱਚ ਤੁਹਾਡੇ ਪਾਣੀ ਆਊਗਾ ਦੇਖ ਕੇ ਕਿਸ ਤਰ੍ਹਾਂ ਪਿੰਡ ਜਿਹੜਾ ਹੈ ਉਹ ਬਿਲਕੁਲ ਮਾਈਨਿੰਗ ਦੀ ਭੇਟ ਚੜ੍ਹ ਚੁੱਕਾ ਹੈ, ਕਿਸ ਤਰ੍ਹਾਂ ਇੱਕ ਛੋਟਾ ਜਿਹਾ ਟਾਪੂ ਬਣ ਕੇ ਰਹਿ ਗਿਆ ਇਹ ਪਿੰਡ ਤੇ ਨਾਲ ਹੀ ਜਿਹਦੇ ਵਿੱਚ ਗੁਰੂ ਘਰ ਸਥਿਤ ਹੈ। ਇੱਥੇ ਅਸੀਂ ਸਿੱਖਿਆ ਮੰਤਰੀ ਪੰਜਾਬ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਿਉਂਕਿ ਸਾਨੂੰ ਪਤਾ ਕਿ ਮ- ਸਿੱਖਿਆ ਮੰਤਰੀ ਪੰਜਾਬ ਦੀ ਸ਼ਰਧਾ ਬਹੁਤ ਹੈ ਰੱਬ ਦੇ ਵਿੱਚ, ਤੇ ਆਪਾਂ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੋ ਇੱਥੇ ਗੁਰੂ ਘਰ ਸਥਿਤ ਹੈ, ਕਮ ਸੇ ਕਮ ਉਹਨੂੰ ਬਚਾਉਣ ਦੇ ਲਈ ਇਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਵੱਡੇ ਵੱਡੀਆਂ ਦੀਵਾਰਾਂ ਕੀਤੀਆਂ ਜਾਣ ਜਾਂ ਇਸ ਦੇ ਆਲੇ ਦੁਆਲੇ ਸਲੈਬਾਂ ਬਣਾਈਆਂ ਜਾਣ, ਤਾਂ ਜੋ ਇਸ ਗੁਰੂ ਘਰ ਨੂੰ ਕਿਤੇ ਨਾ ਕਿਤੇ ਬਚਾਇਆ ਜਾ ਸਕੇ। ਤਸਵੀਰਾਂ ਵੇਖ ਕੇ ਖੁਦ ਹੈਰਾਨੀ, ਪਰੇਸ਼ਾਨੀ ਤੇ ਨਾਲ ਹੀ ਬਹੁਤ ਦੁੱਖ ਹੁੰਦਾ ਹੋਊਗਾ ਕਿ ਕਿਸ ਕਿਸ ਤਰ੍ਹਾਂ ਇਹ ਪਿੰਡ ਮਾਈਨਿੰਗ ਦੀ ਭੇਟ ਚੜ੍ਹ ਚੁੱਕਾ ਹੈ, ਨਕਸ਼ੇ ਤੋਂ ਗਾਇਬ ਹੋਣ ਦੀ ਕਗਾਰ ਤੇ ਪਹੁੰਚ ਗਿਆ ਇਹ ਪਿੰਡ। ਇੱਥੇ ਕਿਸੇ ਸਮੇਂ ਵੱਡੀਆਂ ਵੱਡੀਆਂ ਕੋਠੀਆਂ ਹੋਇਆ ਕਰਦੀਆਂ ਸੀ ਤੇ ਅੱਜ ਇਹ ਪਿੰਡ ਬਿਲਕੁਲ ਇੱਕ ਅ, ਨਕਸ਼ੇ ਤੋਂ ਗਾਇਬ ਹੋਣ ਦੀ ਕਗਾਰ ਤੇ ਪਹੁੰਚ ਚੁੱਕਾ ਹੈ। ਕੀ ਕਿਹਾ ਸਰਪੰਚ ਸਾਹਿਬ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਸਰਪੰਚ ਸਾਹਿਬ ਨੇ ਵੀਡੀਓ ਪਾ ਕੇ ਪੂਰੇ ਪਿੰਡ ਦੇ ਹਾਲਾਤ ਦੱਸੇ ਤੇ ਸਰਕਾਰ ਨੂੰ ਕੀ ਬੇਨਤੀ ਕੀਤੀ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਕੌਰ, ਸਰਪੰਚ, ਪਿੰਡ ਹਰਸਾ ਵੇਲਾ। ਮੇਰਾ ਵੀਡੀਓ ਬਣਾਉਣ ਦਾ ਕਾਰਨ ਅੱਜ ਇਹ ਹੈ ਜੀ, ਡੀਸੈਲਟਿੰਗ ਮਾਈਨਿੰਗ। ਸਾਡਾ ਦੋ ਦਿਨ ਪਹਿਲੇ ਮੀਟਿੰਗ ਹੋਈ ਜੀ, ਜਿਹਦੇ ਵਿੱਚ ਪਿਛਲੇ ਵੇਲਿਆਂ ਵਾਲੇ ਵੀ ਮੌਜੂਦ ਸਨ ਔਰ ਐਸ ਡੀ ਓ ਵੀ ਆਇਆ ਸੀ ਔਰ ਹੋਰ ਅਧਿਕਾਰੀ ਵੀ ਉਹਨਾਂ ਦੇ ਨਾਲ ਆਏ ਸੀ। ਅਸੀਂ ਇਹੀ ਕਹਿਣਾ ਚਾਹੁੰਦੇ ਹੈ ਔਰ ਸਾਡੀ ਇਹੀ ਮਤਲਬ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਵਾਰ-ਵਾਰ ਹੱਥ ਜੋੜਦੇ ਹਾਂ ਔਰ ਸਾਡਾ ਇਹੀ ਫੈਸਲਾ ਲਿਆ ਗਿਆ ਕਿ ਅਸੀਂ ਮਾਈਨਿੰਗ ਨਹੀਂ ਹੋਣ ਦੇਣੀ, ਨਾ ਡੀਸੈਲਟਿੰਗ ਹੋਣ ਦੇਣੀ। ਔਰ ਪਲੀਜ਼ ਸਾਡੀ ਇਹ ਬੇਨਤੀ ਨੂੰ ਸਵੀਕਾਰ ਕਰੋ। ਔਰ ਜਿਹੜੇ ਮਤਲਬ ਇੱਦਾਂ ਬੋਲਦੇ ਹੈ ਕਿ ਪੱਥਰ ਬਹੁਤ ਪਿਆ ਵਾ ਹੈ ਜੀ, ਡੀਸੈਲਟਿੰਗ ਕਰਵਾਉਣੀ ਪੈਣੀ ਜੀ, ਡੀਸੈਲਟਿੰਗ ਦੇ ਬਿਨਾਂ ਵੀ ਹੋਰ ਕੁਛ ਇਹਦੇ ਵਿੱਚ ਹੋ ਨਹੀਂ ਸਕਦਾ, ਕਿ ਪਾਣੀ ਦਾ ਰੁੱਖ ਸਾਡੇ ਇੱਧਰ ਗੁਰਦੁਆਰੇ ਸਾਈਡ ਹੋ ਗਿਆ ਵਾ ਜੀ। ਦੇਖੋ ਜੀ, ਤੁਹਾਨੂੰ ਪਤਾ ਹੀ ਹੈ, ਹੜ੍ਹਾਂ ਦੇ ਦੌਰਾਨ ਵਿੱਚ ਦੋ ਦੋ ਮੰਜ਼ਲੀ ਵਧੀਆ ਤੇ ਵਧੀਆ ਕੋਠੀਆਂ ਬਹਿ ਗਈਆਂ। ਔਰ ਇਹ ਖਵਾਜੇ ਪੀਰ ਮੂਹਰੇ ਇਹ ਕਿਹਾ ਏ ਬਜਰੀ, ਰੇਤਾ, ਇਹ ਕਿਆ ਹੈ? ਉਹ ਤਾਂ ਇਹ ਵੀ ਲੈ ਜੂੰਗਾ ਰੁੜਾ ਕੇ ਥੱਲੇ ਨੂੰ। ਜਦ ਉਹਨੇ ਇੰਨੀ ਇੰਨੀਆਂ ਬਜਰੀਆਂ, ਰੇਤੇ, ਸੀਮਿੰਟ ਐਨ ਵਧੀਆ ਕਰਕੇ ਲਗਾਏ ਵੇ, ਲੋਕਾਂ ਨੇ ਆਪਣੀਆਂ ਟਾਈਲਾਂ ਵਗੈਰਾ ਲਗਾਈਆਂ ਵਾ, ਔਰ ਸਾਡੇ ਇੱਥੇ ਕੋਠੀਆਂ ਵੀ ਹੜੀਆਂ ਗਈਆਂ, ਉਹ ਵੀ ਲੈ ਗਏ ਆ ਹੜਾ ਕੇ, ਡੰਗੇ ਲੈ ਗਏ ਹੜਾ ਕੇ। ਇਹ ਰੇਤਾ ਬਜਰੀ ਤਾਂ ਕਿਆ ਹੈ ਜੀ? ਪਲੀਜ਼ ਇਹ ਡੀਸੈਲਟਿੰਗ ਦਾ ਨਾਂ ਦੇ ਕੇ ਮਾਈਨਿੰਗ ਰੋਕ ਦਿੱਤੀ ਜਾਵੇ। ਅਸੀਂ ਆਪਣੀਆਂ ਸਰਕਾਰਾਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਔਰ ਸਾਨੂੰ ਇਹਨਾਂ ਮਤਲਬ ਡੀਸੈਲਟਿੰਗ ਦਾ ਨਾਂ ਦੇ ਕੇ ਮਾਈਨਿੰਗ ਨਾ ਕੀਤੀ ਜਾਵੇ ਪਲੀਜ਼। ਹੋਰ ਅਸੀਂ ਤੁਹਾਤੇ ਆਪਣੀਆਂ ਸਰਕਾਰਾਂ ਤੋਂ ਇਹੀ ਗੁਜ਼ਾਰਿਸ਼ ਹੈ ਜੀ, ਔਰ ਮੈਨੂੰ ਪਤਾ ਹੈ ਸਾਨੂੰ ਆਪਣੀ ਸਰਕਾਰਾਂ ਤੋਂ ਮਾਣ ਹੈ ਜੀ, ਇਹ ਸਾਡੀ ਜ਼ਰੂਰ ਸੁਣੂਗੇ। ਧੰਨਵਾਦ।